ਹੋ ਗਿਆ ਜੀ ਪੰਜਾਬ ਗੌਰਮੈਂਟ ਦਾ ਸੈਸ਼ਨ ਇੱਕ ਦਿਨ ਦਾ। ਕਿਸੇ ਮਹਾਨ ਜਾਂ ਇਤਿਹਾਸਕ ਜਗ੍ਹਾ ਸੈਸ਼ਨ ਕਰਨ ਵਾਲਾ ਇਤਿਹਾਸਕ ਨਹੀਂ ਹੋਣਾ ਸੀ, ਉਹ ਇਤਿਹਾਸਕ ਹੋਣਾ ਸੀ ਜੇ ਕੋਈ ਇਤਿਹਾਸਕ ਫੈਸਲੇ ਲੈਂਦੇ, ਨਾ ਕਿ ਗੋਲ ਗੋਲ ਘੁਮਾਓ। ਮੈਨੂੰ ਇਹ ਦੱਸਣਗੇ, ਪਿਛਲੇ 15 ਦਿਨਾਂ ਦਾ ਲੋਕਾਂ ਦੇ ਨੱਕ 'ਚ ਦਮ ਕੀਤਾ ਹੋਇਆ ਸੀ, ਪੁਲਿਸ ਹੀ ਪੁਲਿਸ ਸੀਗੀ ਮੋਹਾਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ। ਕਿੰਨੇ ਸ਼ਰਧਾਲੂ ਸੀ, ਉਹਨਾਂ ਨੂੰ ਕਿੰਨਾ ਟਾਈਮ ਲੱਗ ਰਿਹਾ ਸੀ ਜਾਣ 'ਚ, ਇਹ ਦੱਸਣਗੇ ਇਹਨਾਂ ਨੇ ਹਾਸਲ ਕੀ ਕੀਤਾ ਇਹਦੇ 'ਚ ਔਰ ਕਿਉਂ ਕੀਤਾ ਇਹ? ਇਹਦਾ ਕੋਈ ਵਜ੍ਹਾ ਦੱਸਣਗੇ ਮੈਨੂੰ? ਕੋਈ ਸਿੰਬੋਲਿਕ ਵਜ੍ਹਾ ਹੀ ਦੱਸ ਦੇਣ। ਐ ਆਲੀਸ਼ਾਨ ਟੈਂਟ ਲੱਗੇ ਨੇ, ਹੋਰਡਿੰਗ ਲਾਏ ਨੇ, ਤੁਸੀਂ 500 ਤੋਂ ਲੈ ਕੇ 600 ਕਰੋੜ ਰੁਪਇਆ ਇਸ ਸੈਸ਼ਨ ਤੇ ਲਾਤਾ ਖਰਚੇ 'ਚ, ਹਾਸਿਲ ਕੀ ਹੈ? ਤੁਸੀਂ ਜੇ ਕੁਛ ਉਹ ਫੈਸਲਾ ਲਿਆ ਇੱਕ ਜਿਹੜਾ, ਉਹ ਵੀ ਕਨਫਿਊਜ਼ਨ ਹੈ, ਹਾਲ ਤੀਕ ਨਹੀਂ ਪਤਾ ਤੁਸੀਂ ਗਲਿਆਰਿਆਂ ਦੀ ਗੱਲ ਕੀਤੀ ਹੈ ਜਾਂ ਸਾਰੇ ਸਿਟੀਜ਼ ਦੀ ਗੱਲ ਕੀਤੀ ਹੈ। ਅੰਮ੍ਰਿਤਸਰ ਸਾਹਿਬ ਦਾ ਤਾਂ ਕਲੈਰਿਟੀ ਹੈ ਕਿ ਗਲਿਆਰਾ ਹੈ। ਤਲਵੰਡੀ ਸਾਬੋ ਤੇ ਅਨੰਦਪੁਰ ਸਾਹਿਬ, ਉੱਥੇ ਕੀ ਹੈ, ਦੱਸੂਗੇ? ਕੁਛ ਪਤਾ ਨਹੀਂ, ਇਹਨਾਂ ਦੀ ਨੋਟੀਫਿਕੇਸ਼ਨ ਤੋਂ ਬਾਅਦ ਪਤਾ ਲੱਗੂਗਾ ਕੀ ਕੱਢਦੇ ਨੇ। ਔਰ ਇੱਕ ਚੀਜ਼ ਮੈਨੂੰ ਹੋਰ ਦੱਸਣਗੇ, ਜੇ ਤੁਸੀਂ ਕੀਤਾ ਹੈ, ਇਹ ਕਲੈਰਿਟੀ ਨਹੀਂ ਕਰਨੀ ਚਾਹੀਦੀ ਸੀ ਕਿ ਪਵਿੱਤਰ ਸਿਟੀ ਦਾ ਮਤਲਬ ਕੀ ਹੈ, ਉਹਦਾ ਮਤਲਬ ਕੀ ਕੀ ਚੀਜ਼ਾਂ ਹੋਣਗੀਆਂ ਉੱਥੇ, ਕਿਹਨੂੰ ਸਮਝੀਏ? ਵੈਟੀਕਨ ਸਿਟੀ ਵਰਗਾ ਪਵਿੱਤਰ ਸਿਟੀ ਹੈ, ਬਨਾਰਸ ਵਾਰਾਣਸੀ ਵਰਗਾ ਹੈ, ਕਿਹਦੇ ਵਰਗਾ ਹੈ? ਜਾਂ ਖੁਦ ਇਹ ਸਪੈਸੀਫਿਕਲੀ ਦੱਸਣਗੇ ਕਿ ਕੀ ਕੀ ਹੈ, ਕੀ ਸਪੈਸ਼ਲ ਸਹੂਲਤਾਂ ਕੀ ਮਿਲਣਗੀਆਂ, ਦੱਸਣਗੇ ਇਹ? ਕੋਈ ਸਪੈਸ਼ਲ ਪੈਕੇਜ ਮਿਲੂਗਾ ਜਾਂ ਮਨਾਹੀਆਂ ਕਿਸ ਕਿਸ ਗੱਲ ਦੀਆਂ ਹੋਣਗੀਆਂ, ਉਸ ਸਿਟੀ ਨੂੰ ਫਾਇਦਾ ਕੀ ਮਿਲੂਗਾ, ਕੀ ਵੈਟੀਕਨ ਸਿਟੀ ਵਾਂਗੂ ਦਰਸ਼ਨੀ ਸਿਟੀ ਬਣਾ ਦੇਣਗੇ? ਕੋਈ ਕਲੈਰਿਟੀ ਕੀਤੀ ਹੈ ਇਹਨਾਂ ਨੇ? ਜਾਂ ਫੇਰ ਉਹੀ ਗੋਂਗਲੂਆਂ ਤੋਂ ਮਿੱਟੀ ਝਾੜਨਾ ਤੇ ਇੱਕ ਪਬਲਿਸਿਟੀ ਲੈਣ ਦੀ ਹੋਸ਼ੀ ਹਰਕਤ? ਮੈਨੂੰ ਪਤਾ ਲੱਗਿਆ ਇਹਨਾਂ ਨੇ ਪਹਿਲਾਂ ਸਾਰੇ ਹੋਰਡਿੰਗ ਲਵਾਏ, ਮੁੱਖ ਮੰਤਰੀ ਸਾਹਿਬ ਐਂ ਖੜ੍ਹੇ, ਉੱਤੇ ਨੌਵੀਂ ਪਾਤਸ਼ਾਹੀ ਦੀ ਫੋਟੋ। ਸਾਰਿਆਂ ਨੇ ਕਿਹਾ, "ਯਾਰ, ਇਹ ਕੀ ਲੱਗ ਰਿਹਾ, ਤੂੰ ਐਂ ਖੜ੍ਹਾ ਹੋਇਆ ਐਂ?" ਸਾਰੇ ਹੋਰਡਿੰਗ ਲਵਾਏ ਗਏ, ਫਿਰ ਇਹ ਐਂ ਖੜ੍ਹੇ। ਮਤਲਬ ਤੁਹਾਡੀ ਫੋਟੋ ਜ਼ਰੂਰੀ ਹੈ ਉੱਥੇ? ਜਿੱਥੇ ਨੌਵੀਂ ਪਾਤਸ਼ਾਹੀ ਦੀ ਫੋਟੋ ਲੱਗੀ, ਉੱਥੇ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈ? ਔਰ ਵੈਸੇ ਵੀ ਸਰਕਾਰ ਇਹੋ ਜਿਹੇ ਦਿਹਾੜੇ ਮਨਾਉਂਦੀ ਚੰਗੀ ਲੱਗਦੀ ਹੈ? ਉਹ ਤੁਹਾਨੂੰ ਸ਼੍ਰੋਮਣੀ ਕਮੇਟੀ ਕਾਹਦੇ ਲਈ ਹੈ? ਸਾਡੀਆਂ ਹੋਰ ਧਾਰਮਿਕ ਜਿੰਨੀਆਂ ਵੀ ਸੰਪਰਦਾਵਾਂ ਨੇ, ਉਹ ਕਾਹਦੇ ਲਈ ਨੇ? ਉਹ ਮਨਾ ਲੈਣਗੀਆਂ, ਤੁਸੀਂ ਉਹਨਾਂ ਦੀ ਮਦਦ ਕਰਦੇ ਹੋ, ਜੋ ਉਹਨਾਂ ਦੀਆਂ ਡਿਮਾਂਡਸ ਨੇ ਉਹ ਪੂਰੀਆਂ ਕਰਦੇ ਹੋ, ਉਹਨਾਂ ਦੀ ਡਿਊਟੀ ਹੈ। ਤੁਸੀਂ ਆਪਦੀ ਜੋ ਤੁਹਾਡੀ ਡਿਊਟੀ ਲੋਕਾਂ ਨੇ ਦਿੱਤੀ ਹੈ, ਕੋਈ ਵਧੀਆ ਬਿੱਲ ਬਣਾਉਣ ਦੀ, ਵਧੀਆ ਐਗਜ਼ੀਕਿਊਸ਼ਨ ਦੀ, ਉਹ ਕਿਉਂ ਨਹੀਂ ਨਿਭਾ ਰਹੇ?
ਉਹ ਕਰੋ, ਕਰਨਾ ਹੈ ਤਾਂ। ਤੁਸੀਂ ਪਤਾ ਕੀ ਕੀਤਾ ਹੈ? ਤੁਸੀਂ ਉੱਥੇ ਹਜ਼ਾਰਾਂ ਪੁਲਿਸ ਵਾਲੇ ਲਾਤੇ। ਕੀ ਕੁਛ ਪੰਜਾਬ 'ਚ ਲੁੱਟਮਾਰ ਹੋ ਗਈ ਹੋਊਗੀ ਉਦੋਂ, ਕਿਉਂਕਿ ਬਾਕੀ VIP duty ਤੇ ਨੇ, ਬਾਕੀ ਐਸ ਕੰਮ ਤੇ ਲਾਤੇ। ਜਾਂ ਅੱਜ ਮੈਨੂੰ ਤੁਸੀਂ ਡਿਟੇਨ ਕਰੀ ਰੱਖਿਆ, ਇੱਕ SP, ਇੱਕ DSP, 30 police ਵਾਲੇ, ਵਿੱਚੇ ਲੇਡੀਜ਼ ਪੁਲਿਸ ਆ ਇੱਥੇ ਬਹਾ ਕੇ ਰੱਖੇ ਤੁਸੀਂ। ਉਹ ਵਿਚਾਰੇ ਤਾਂ ਚੰਗੇ ਨੇ ਸਾਰੇ, ਵਧੀਆ ਹੱਸੀ ਗਏ ਬੈਠ ਕੇ। ਪਰ ਤੁਹਾਡਾ ਕੀ ਆਰਡਰ ਹੈ ਵੀ ਇਹ? ਸੇਮ ਥਿੰਗ ਵਿਦ ਲੱਖੇ ਨਾਲ ਕੀਤਾ ਤੁਸੀਂ, ਸੇਮ ਮੈਨੂੰ ਲੱਗਦਾ ਸ਼ਾਇਦ ਹੋਰਾਂ ਨਾਲ ਵੀ ਕੀਤਾ ਤੁਸੀਂ। ਕੀ ਹੈ ਇਹ? ਕਿਉਂ ਕਰ ਰਹੇ ਹੋ? ਇਸ ਲਈ ਕਿ ਅਸੀਂ ਕੱਲ੍ਹ ਉੱਥੇ ਤੁਹਾਡਾ ਜੋ ਤੁਸੀਂ ਕਰਨ ਵਾਲੇ ਸੀ, ਅਸੀਂ ਦੱਸਤਾ ਕਿ ਜੇ ਕਰਨਾ ਹੀ ਹੈ ਤਾਂ ਐਂ ਕਰੋ ਜਿਹਦੇ ਨਾਲ ਇਹ ਇਤਿਹਾਸਿਕ ਬਣ ਜਾਊਗਾ, ਜਿਹੜੀਆਂ ਡਿਮਾਂਡਸ ਅਸੀਂ ਕਹਿ ਰਹੇ ਹਾਂ। ਜੇ ਤੁਸੀਂ ਉੱਥੇ ਕਰ ਰਹੇ ਸੀ, ਕੀ ਤੁਹਾਨੂੰ ਬੇਅਦਬੀ ਦਾ, ਜਿਹਨੂੰ ਤੁਸੀਂ ਸਟੈਂਡਿੰਗ ਕਮੇਟੀ ਨੂੰ ਦਿੱਤਾ ਹੋਇਆ ਹੈ, ਕੀ ਉਸ ਬਿੱਲ ਨੂੰ ਬਣਾ ਨਹੀਂ ਦੇਣਾ ਚਾਹੀਦਾ ਸੀ? ਅੱਜ 14 ਮਹੀਨੇ ਤੋਂ ਬੰਦਾ ਉੱਤੇ ਬੈਠਾ ਹੋਇਆ ਹੈ, ਗੁਰਜੀਤ ਸਿੰਘ ਖਾਲਸਾ। ਤੁਸੀਂ ਉਹਦੀ ਸ਼ਹੀਦੀ ਚਾਹੁੰਦੇ ਹੋ? 6 ਬਾਈ 2 ਦੀ ਜਗ੍ਹਾ ਹੈ, ਕਿਹੜੀ ਗੱਲ ਦਾ ਤੁਸੀਂ ਕਰ ਰਹੇ ਹੋ? ਤੁਹਾਡੇ ਇੱਕ ਹਫ਼ਤੇ 'ਚ ਇੱਕ ਮੀਟਿੰਗ ਹੁੰਦੀ ਹੈ, ਕੀ ਹਫ਼ਤੇ 'ਚ ਚਾਰ ਮੀਟਿੰਗਾਂ ਨਹੀਂ ਹੋ ਸਕਦੀਆਂ? ਉਹ ਸਾਰੇ MLAs ਨੂੰ ਤਨਖਾਹ ਨਹੀਂ ਮਿਲਦੀ ਉਸ ਗੱਲ ਦੀ? ਐਕਸਟਰਾ ਅਲਾਊਂਸ ਨਹੀਂ ਮਿਲਦਾ ਉਹਨਾਂ ਨੂੰ? ਕਰ ਦਿੰਦੇ। ਕੀ ਦੱਸੂਗੇ ਕਿਤੇ ਵੀ ਹਿਸਟਰੀ 'ਚ 6 ਮਹੀਨੇ ਲਈ ਸਟੈਂਡਿੰਗ ਕਮੇਟੀ ਨੂੰ ਦਿੱਤਾ ਗਿਆ? ਕਰ ਦਿੰਦੇ, ਬੜਾ ਵਧੀਆ ਮੌਕਾ ਸੀ, ਕਿਉਂ ਨਹੀਂ ਕੀਤਾ? ਔਰ ਉਹ ਵੀ ਸਰਬ ਧਰਮ ਰੋਕੋ, ਜਿਵੇਂ ਗੁਰੂ ਸਾਹਿਬ ਨੇ, ਨੌਵੀਂ ਪਾਤਸ਼ਾਹੀ ਨੇ ਕਿਸੇ ਹੋਰ ਲਈ, ਜਿਹਨੂੰ ਉਹ ਜਾਣਦੇ ਵੀ ਨਹੀਂ, ਜਿਹਨੂੰ ਕਿਤੇ ਪਹਿਲਾਂ ਮਿਲੇ ਵੀ ਨਹੀਂ, ਉਹਨਾਂ ਲਈ ਸ਼ਹੀਦੀ ਦਿੱਤੀ। ਅਦੁੱਤੀ ਕੁਰਬਾਨੀ ਦੁਨੀਆ 'ਚ ਨਹੀਂ ਹੋਣੀ ਹੈ। ਲੋਕ ਆਪਦੇ ਲਈ ਵੀ ਦਿੰਦੇ ਨੇ, ਆਪਦੇ ਪਰਿਵਾਰ ਲਈ ਜਾਂ ਆਪਦੇ ਫਿਰਕੇ ਲਈ, ਆਪਦੀ ਸਟੇਟ ਲਈ, ਆਪਦੇ ਮੁਲਕ ਲਈ। ਉਦੋਂ ਤਾਂ ਖੈਰ ਮੁਲਕ ਵੀ ਅੱਡੋ ਅੱਡ ਸੀਗੇ, ਕਿਉਂਕਿ ਬਾਦਸ਼ਾਹਤ ਰਾਜਿਆਂ ਦੇ ਰਾਜ ਸੀ, ਉਹਨਾਂ ਨੂੰ ਕਿਤੇ ਜਾਣਦੇ ਵੀ ਨਹੀਂ ਸੀ। ਫਿਰ ਵੀ ਇਨਸਾਨੀਅਤ ਲਈ, ਜ਼ੁਲਮ ਦੇ ਖਿਲਾਫ, ਜਬਰ ਦੇ ਖਿਲਾਫ ਉਹਨਾਂ ਨੇ ਅਦੁੱਤੀ ਸ਼ਹਾਦਤ ਦਿੱਤੀ। ਤੇ ਤੁਸੀਂ ਕੀ ਕਰ ਰਹੇ ਹੋ? ਉਸੇ ਜਗ੍ਹਾ ਤੇ ਬਹਿ ਕੇ, ਜਿਹੜਾ ਕਿ ਮਾਖੋਵਾਲ ਤੋਂ ਉਹਨਾਂ ਨੇ ਸ਼ਹਿਰ ਲੈ ਕੇ, ਜਾਂ ਉਦੋਂ ਪਿੰਡ ਸੀ ਮਾਖੋਵਾਲ, ਉਹਦਾ ਨਾਂ ਚੱਕ ਨਾਨਕੀ ਰੱਖਿਆ ਪਹਿਲਾਂ ਨੌਵੀਂ ਪਾਤਸ਼ਾਹੀ ਨੇ, ਔਰ ਫਿਰ 10ਵੀਂ ਪਾਤਸ਼ਾਹੀ ਨੇ ਆਨੰਦਪੁਰ ਕੀਤਾ। ਉਸ ਜਗ੍ਹਾ ਅਗਰ ਗਏ ਸੀ, ਕੁਝ ਇਤਿਹਾਸਕ ਫੈਸਲੇ ਤਾਂ ਲੈ ਲੈਂਦੇ। ਇਸ ਪੰਜਾਬ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਪਤਾ ਕਿਹਦੀ ਅੱਜ ਦੀ ਡੇਟ 'ਚ? ਡੋਮੀਸਾਈਲ ਕਾਨੂੰਨ ਦੀ। ਜਿਵੇਂ ਮੈਂ ਬੇਅਦਬੀ ਦਾ ਕਿਹਾ, ਉਵੇਂ ਹੀ ਡੋਮੀਸਾਈਲ ਦੀ ਜ਼ਰੂਰਤ ਹੈ। ਹੋਰ ਬੜੇ ਬਿੱਲ ਅਸੀਂ ਬੋਲੇ ਆ ਉੱਥੇ, ਉਹਨਾਂ ਦੀ ਡਿਟੇਲ ਕਿਤੇ ਬਾਅਦ ਚ ਬੋਲ ਦੂੰਗਾ। ਮੈਂ ਦੱਸਦਾ ਡੋਮੀਸਾਈਲ ਦੀ ਕਿਉਂ ਜ਼ਰੂਰਤ ਹੈ। ਹੁਣੇ ਜੇ ਚੰਡੀਗੜ੍ਹ ਨੂੰ ਤੇ ਯੂਨੀਵਰਸਿਟੀ ਨੂੰ ਲੈ ਕੇ ਕੇਂਦਰ ਸਰਕਾਰ ਦਾ ਰਵੱਈਆ ਵੇਖਿਆ ਨਾ ਤੁਸੀਂ ਕੀ ਹੈ, ਬੜੇ ਬੰਦਿਆਂ ਨੇ ਬੜੇ ਬਿਆਨ ਦਿੱਤੇ, ਜਦ ਕਿ ਉਹੀ ਲੋਕ ਨੇ ਜਿਨ੍ਹਾਂ ਨੇ ਚੰਡੀਗੜ੍ਹ ਦਾ ਮਸਲਾ ਕ੍ਰੀਏਟ ਕੀਤਾ ਹੈ। ਪਰ ਚਲੋ ਬੋਲੇ, ਕੀ ਕਿਹਾ ਸਾਰਿਆਂ ਨੇ? ਯੂ ਟਰਨ ਲੈ ਲਿਆ। ਬੇਵਕੂਫ ਨਾ ਬਣਾਓ, ਕੋਈ ਯੂ ਟਰਨ ਨਹੀਂ ਲਿਆ ਕੇਂਦਰ ਸਰਕਾਰ ਨੇ, ਸਿਰਫ ਪੋਸਟਪੋਨ ਕੀਤੀ ਹੈ ਗੱਲ। ਜਿਵੇਂ ਯੂਨੀਵਰਸਿਟੀ 'ਚ ਪਹਿਲੀ ਨੋਟੀਫਿਕੇਸ਼ਨ ਸੀ ਕਿ ਸੈਨੇਟ ਵਾਲਾ ਮਾਮਲਾ ਖਤਮ, ਇਹ ਸੈਂਟਰ ਦੀ ਯੂਨੀਵਰਸਿਟੀ। ਫਿਰ ਦੂਜੀ ਨੋਟੀਫਿਕੇਸ਼ਨ ਸੀ ਕਿ ਨਾ, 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 ਜਿਹੜੀ ਪਹਿਲੀ ਨੋਟੀਫਿਕੇਸ਼ਨ 28 ਤਰੀਕ ਵਾਲੀ, ਉਹ ਰੱਦ। ਫਿਰ ਇਹਨਾਂ ਨੇ ਕਿਹਾ ਨਹੀਂ, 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 ਉਹ ਹੈ ਪਰ ਡੇਟ ਫਿਕਸ ਨਹੀਂ ਗੀ, ਮਤਲਬ ਪੋਸਟਪੋਨ ਕੀਤਾ, ਜਿਵੇਂ ਆ ਚੰਡੀਗੜ੍ਹ ਵਾਲਾ ਹੋਇਆ। ਫਿਰ ਰੌਲਾ ਪਿਆ ਤਾਂ ਫਿਰ ਉਹਨਾਂ ਦੀ ਚੌਥੀ ਨੋਟੀਫਿਕੇਸ਼ਨ ਕਿ ਨਹੀਂ, ਜੋ ਇਹ ਨਵੀਂ ਚੀਜ਼ ਲੈ ਕੇ ਆ ਰਹੇ ਆ ਸੈਨੇਟ ਨੂੰ ਰੱਦ ਕਰਨ ਵਾਲੀ, ਉਹ ਨੋਟੀਫਿਕੇਸ਼ਨ ਰੱਦ ਫਾਈਨਲੀ। ਪਰ ਹਜੇ ਵੀ ਸ਼ਡਿਊਲ ਅਨਾਉਂਸ ਨਹੀਂ ਹੋਇਆ। ਇਹ ਹੈ ਤਰੀਕਾ-ਏ-ਕਾਰ ਸੈਂਟਰ ਗਵਰਨਮੈਂਟ ਦਾ। ਤੇ ਤੁਸੀਂ ਸਾਰੇ ਬੇਵਕੂਫ ਬਣਾਉਣ ਲਈ ਲੋਕਾਂ ਨੂੰ ਕਹਿ ਰਹੇ ਹੋ ਕਿ ਯੂ ਟਰਨ ਹੈ। ਬਿਲਕੁਲ ਯੂ ਟਰਨ ਨਹੀਂ। ਮਿਨਿਸਟਰੀ ਆਫ ਹੋਮ ਅਫੇਅਰ ਨੇ ਪਤਾ ਕੀ ਕਿਹਾ ਹੈ ਕਿ ਫਿਲਹਾਲ ਆ ਜਿਹੜਾ ਸਰਦ ਰੁੱਤ, ਜਿਹੜਾ ਵਿੰਟਰ ਸੈਸ਼ਨ ਹੈ, ਇਹਦੇ ਵਿੱਚ ਅਸੀਂ ਪੋਸਟਪੋਨ ਕਰਤਾ ਹੈ ਤੇ ਅੱਗੇ ਜਾ ਕੇ ਇਹਦੇ ਸਟੇਕ ਹੋਲਡਰਸ ਨੂੰ ਤੇ ਸਪੈਸ਼ਲੀ ਚੰਡੀਗੜ੍ਹ ਦੇ ਵਾਸੀਆਂ ਨੂੰ ਪੁੱਛ ਕੇ ਇਹਦਾ ਫੈਸਲਾ ਲਿਆ ਜਾਊਗਾ। ਆਹ ਗੱਲ ਕਹੀ ਹੈ। It ਮੀਨ ਕਿ ਤੁਸੀਂ ਤਲਵਾਰ ਥੋੜ੍ਹੀ ਦੇਰ ਲਈ ਉੱਤੇ ਰੱਖੀ ਹੈ, ਕਦੋਂ ਵੀ ਸਿੱਟ ਸਕਦੇ ਹੋ ਉੱਤੇ। ਇਹ ਕਹਿ ਤਾ ਹੈ ਤੁਸੀਂ, ਔਰ ਸਾਡੇ ਬੰਦੇ ਕਹਿ ਰਹੇ ਆ ਯੂ ਟਰਨ ਹੈ, ਕਿ ਮਤਲਬ ਗੱਲ ਹਟ ਗਈ ਹੈ। ਔਰ ਇਹ ਗੱਲ ਮੈਂ ਕਿਉਂ ਕਰ ਰਿਹਾ, ਦੱਸਦਾ। ਅਸੀਂ ਚੰਡੀਗੜ੍ਹ 'ਚ ਮਾਰਚ ਵੀ ਕੀਤਾ ਸੀ ਪੰਜਾਬ ਲਈ ਆ 1 ਤਰੀਕ ਨੂੰ। ਜਦੋਂ ਅਸੀਂ ਮਾਰਚ ਕਰ ਰਹੇ ਸੀ ਨਾ, ਤਾਂ ਸਾਡੇ ਖੱਬੇ ਸੱਜੇ ਜਿਨ੍ਹਾਂ ਦੀਆਂ ਦੁਕਾਨਾਂ ਸੀ, ਜੋ ਲੋਕ ਗੁਜ਼ਰ ਰਹੇ ਸੀ, ਐਂ ਲੱਗ ਰਿਹਾ ਸੀ ਕਿ ਅਸੀਂ ਕਿਸੇ ਹੋਰ ਪ੍ਰਦੇਸ਼ ਦੇ ਹਾਂ ਤਾਂ ਉਹ ਕਿਸੇ ਹੋਰ ਪ੍ਰਦੇਸ਼ ਦੇ ਹੈ। 2011 ਦਾ ਸੈਂਸਸ ਹੋਇਆ ਸੀ, ਉਹਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੇਖ ਲਓ, ਪੰਜਾਬੀ ਤਾਂ ਨਹੀਂ ਲਿਖੇ ਗਏ, ਸਿੱਖਾਂ ਦੀ ਜ਼ਰੂਰ ਲਿਖੀ ਗਈ ਹੈ ਪਾਪੂਲੇਸ਼ਨ 13% ਸੀ 2011 ਚ। ਤਾਂ ਬਾਕੀ ਸਨਾਤਨੀ ਭਰਾ ਜਿਹੜੇ ਹਿੰਦੂ ਆਪਣੇ ਪੰਜਾਬੀ ਨੇ, ਉਹਨਾਂ ਦੀ ਗਿਣਤੀ ਮੰਨ ਲਓ ਇੰਨੀ ਕੁ। ਇਹ 11 ਦੀ ਗੱਲ ਹੈ। ਅਪਰੋਕਸੀਮੇਟਲੀ ਮੈਨੂੰ ਸਾਰੇ ਕਹਿ ਰਹੇ ਨੇ ਕਿ ਅੱਜ ਦੀ ਡੇਟ 'ਚ ਸਿਰਫ 15% ਦੇ ਕਰੀਬ ਪੰਜਾਬੀ ਭਰਾ ਰਹਿੰਦੇ ਨੇ ਉੱਥੇ, ਜਿਹਦੇ 'ਚ ਸਾਰੇ ਧਰਮ ਮਿਕਸ ਨੇ। 15%, 85%, ਚਲੋ ਯਾਰ 85 ਛੱਡੋ, 80% ਕਹੋ ਬਾਹਰਲੇ ਨੇ। ਇਹ ਇੱਕ ਅੰਦਾਜ਼ਾ ਹੈ ਕਿਉਂਕਿ ਨਵਾਂ ਸੈਂਸਸ ਆਇਆ ਨਹੀਂ ਗਾ ਹਾਲ ਤੀਕ। ਹੁਣ ਮੈਨੂੰ ਦੱਸੋ, ਜਦੋਂ ਇਹਨਾਂ ਨੇ ਕਿਹਾ ਕਿ ਸਪੈਸ਼ਲੀ ਸਟੇਕ ਹੋਲਡਰਾਂ ਤੋਂ ਬਿਨਾਂ, ਸਟੇਕ ਹੋਲਡਰ ਕੌਣ ਆ ਹੋਰ ਇਹਦੇ 'ਚ? ਪੰਜਾਬ ਹੈ।
ਹੋਰ ਕੌਣ ਹੈ? ਕਿਉਂਕਿ ਜਦੋਂ ਇਹ ਬਣਿਆ ਸੀ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਚੰਡੀਗੜ੍ਹ, ਇੱਕ ਟੈਂਪਰੇਰੀ ਤੌਰ ਤੇ ਇੱਕ ਪ੍ਰਬੰਧ ਕੀਤਾ ਗਿਆ ਸੀ, ਇਹਨੂੰ ਯੂਟੀ ਬਣਾਇਆ ਗਿਆ ਸੀ, ਟੈਂਪਰੇਰੀ ਯੂਟੀ। ਔਰ ਉਹਦੇ 'ਚ ਇੱਕ ਗੱਲ ਕਲੀਅਰ ਕੱਟ ਹੋਈ ਸੀ ਕਿ ਇਹ ਜਿੰਨਾ ਚਿਰ ਹਰਿਆਣਾ ਆਪਦੀ ਕੈਪੀਟਲ ਬਣਾ ਨਹੀਂ ਲੈਂਦਾ, ਉਦੋਂ ਤੱਕ ਇੱਕ ਟੈਂਪਰੇਰੀ ਪ੍ਰਬੰਧ ਹੈ। ਜਿਵੇਂ ਕਿ ਹੁਣੇ ਜਿਹੇ ਜਦੋਂ ਹੈਦਰਾਬਾਦ, ਤੇਲੰਗਾਨਾ ਤੇ ਆਂਧਰਾ ਬਣ ਗਏ ਸੀ ਤਾਂ ਹੈਦਰਾਬਾਦ ਨੂੰ ਕਿਹਾ ਗਿਆ ਸੀ ਤੇ ਕੁਝ ਕੁ ਸਮੇਂ ਬਾਅਦ ਹੈਦਰਾਬਾਦ ਤੇਲੰਗਾਨਾ ਨੂੰ ਦੇ ਦਿੱਤਾ ਗਿਆ ਸੀ। ਪਰ ਬਦਕਿਸਮਤੀ ਨਾਲ, ਸਾਡੇ ਲੀਡਰਾਂ ਦੀ ਬਦਨੀਤੀ ਨਾਲ ਚੰਡੀਗੜ੍ਹ ਅੱਜ ਤੱਕ ਨਹੀਂ ਪੰਜਾਬ ਨੂੰ ਦਿੱਤਾ ਗਿਆ। ਕਿਉਂ ਨਹੀਂ ਬਣੀ ਰਾਜਧਾਨੀ ਅੱਜ ਤੱਕ ਹਰਿਆਣੇ ਦੀ? ਇਹ ਯੂਨੈਨੀਮਸਲੀ ਦੋਨਾਂ ਸਦਨਾਂ ਦੇ ਵਿੱਚ ਫੈਸਲਾ ਹੋਇਆ ਸੀ। ਜਦੋਂ ਦੋਨੇ ਸਦਨਾਂ 'ਚ ਇਹ ਫੈਸਲਾ ਹੋ ਚੁੱਕਿਆ ਸਰਬਸੰਮਤੀ ਨਾਲ, ਤਾਂ ਹੁਣ ਤੱਕ ਇਹ ਦਿੱਤਾ ਕਿਉਂ ਨਹੀਂ ਗਿਆ? ਹੁਣ ਨਵੀਂ ਗੱਲ ਆ ਗਈ ਜੋ ਹੋਮ ਮਿਨਿਸਟਰੀ ਨੇ ਕਹੀ ਹੈ ਕਿ ਸਟੇਕ ਹੋਲਡਰਾਂ ਨਾਲ, ਜਦ ਕਿ ਸਟੇਕ ਹੋਲਡਰ ਕੱਲਾ ਪੰਜਾਬ ਆ ਉਸ ਹਿਸਾਬ ਨਾਲ। ਹਰਿਆਣੇ ਨੂੰ ਆਲਰੇਡੀ ਕਹਿ ਦਿੱਤਾ ਗਿਆ ਸੀ ਕਿ ਉਹ ਨਵੀਂ ਰਾਜਧਾਨੀ ਬਣਾਊਗਾ ਔਰ ਉਹਦੇ ਲਈ ਸਾਰਾ ਪੈਸਾ ਕੇਂਦਰ ਸਰਕਾਰ ਦੇਊਗੀ। ਪਰ ਕੀ ਕੀਤਾ ਗਿਆ? ਹੁਣ ਕਿਹਾ ਸਟੇਕ ਹੋਲਡਰਸ ਤੇ ਨਾਲ ਨਾਲ ਉੱਥੋਂ ਦੇ ਲੋਕਾਂ ਨੂੰ ਪੁੱਛਿਆ ਜਾਊਗਾ। ਤੇ ਜੇ ਸਾਡੇ ਬੰਦੇ ਹੀ ਉੱਥੇ 20% ਹੈ ਪੰਜਾਬੀ, 80% ਨਾਨ ਪੰਜਾਬੀ ਨੇ, ਤਾਂ ਉਹ ਕੀ ਕਹਿਣਗੇ? ਹੁਣ ਮੈਂ ਦੱਸਦਾ ਡੋਮੀਸਾਈਲ ਦੀ ਕਿਉਂ ਜ਼ਰੂਰਤ ਹੈ। ਇਹ ਸੇਮ ਥਿੰਗ ਆ ਮੋਹਾਲੀ ਦਾ ਏਰੀਆ, ਨੇੜੇ ਤੇੜੇ ਦਾ ਏਰੀਆ ਤੇ ਬਾਕੀ ਸ਼ਹਿਰ ਜਿੱਥੇ ਬਾਹਰਲਿਆਂ ਦੀ ਗਿਣਤੀ ਵੱਧ ਰਹੀ ਹੈ, ਇਹ ਸੇਮ ਗੱਲ ਆਊਗੀ। ਇਹ ਪਹਿਲਾਂ ਪਾਵਰ ਦੇ ਜ਼ੋਰ ਤੇ ਤੁਹਾਡੀ ਪਾਪੂਲੇਸ਼ਨ ਨੂੰ ਬਦਲਦੇ ਨੇ, ਤੁਹਾਡੀ ਡੈਮੋਗ੍ਰਾਫੀ ਨੂੰ ਘੱਟ ਕਰਦੇ ਨੇ, ਬਾਹਰਲਿਆਂ ਨੂੰ ਲਿਆਉਂਦੇ ਨੇ ਤੇ ਫਿਰ ਉਹਨਾਂ ਦੀ ਰਾਏ ਜਾਣ ਕੇ ਉਹ ਇਲਾਕੇ ਥੋਥੋਂ ਖੋਹ ਲਏ ਜਾਣਗੇ। ਆਹ ਇਹਨਾਂ ਦਾ ਤਰੀਕਾ। ਕੀ ਮੈਨੂੰ ਦੱਸਣਗੇ ਸਾਡੇ ਪੋਲੀਟੀਸ਼ੀਅਨ? ਲੀਡਰ ਦਾ ਮਤਲਬ ਹੁੰਦਾ ਅੱਗੇ ਤੱਕ ਜਾਣਨਾ, ਲੀਡ ਕਰਨਾ। ਇਹ ਹੁਣ ਮੈਂ ਇਹਨਾਂ ਨੂੰ ਕੀ ਕਰਾਂ ਬਦਨੀਤੀਆਂ ਨੂੰ, ਇਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ। ਕੀ ਕਹਿ ਰਹੇ ਨੇ ਇਹ? ਯੂ ਟਰਨ। ਇਹ ਤੁਹਾਨੂੰ ਬੇਵਕੂਫ ਬਣਾ ਰਹੇ ਨੇ। ਇਹਨਾਂ ਲੋਕਾਂ ਦੀ ਬਦੌਲਤ ਹੀ ਅੱਜ ਤੱਕ ਪੰਜਾਬ ਲੁੱਟਿਆ ਤੇ ਪੱਟਿਆ ਗਿਆ ਹੈ। ਜਿਨ੍ਹਾਂ ਨੂੰ ਆਪਦੀਆਂ ਕੋਠੀਆਂ ਵੱਡੀਆਂ ਕਰਨੀਆਂ, ਇਹਨਾਂ ਦੇ ਵਿਰੁੱਧ ਜਾਂਚ ਨਾ ਲਾਵੇ ਸੈਂਟਰ, ਇਹ ਸਭ ਕਰਤੂਤ ਕਰਨੀ ਹੈ ਇਹਨਾਂ ਨੇ। ਵਰਨਾ ਹੋਰ ਕਿਤੇ ਸੈਂਟਰ ਕਰਕੇ ਵਿਖਾਵੇ। ਮੈਂ ਪਿਛਲੇ ਵਾਲੇ ਪੋਡਕਾਸਟ 'ਚ ਕਹਿ ਚੁੱਕਿਆ, ਜਾਂ ਕਹਿ ਲਓ ਬ੍ਰੌਡਕਾਸਟ 'ਚ ਮੈਂ ਕਹਿ ਚੁੱਕਿਆ ਇਹ ਗੱਲ। ਸਾਡੇ ਨਾਲ ਹੀ ਕਿਉਂ ਹੁੰਦਾ ਹੈ? ਕਿਉਂਕਿ ਸਾਡੇ ਜੋ ਅੱਗੇ ਲੱਗੇ ਹੋਏ ਨੇ, ਉਹ ਭਾੜਾ ਸਿੰਘ ਨੇ, ਤੇਜਾ ਸਿੰਘ ਨੇ, ਲਾਲ ਸਿੰਘ ਨੇ, ਵਿਕੇ ਹੋਏ ਨੇ, ਕਰਪਟ ਨੇ, ਗੱਦਾਰ ਨੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨਾਲ ਔਰ ਇਸ ਧਰਤੀ ਨਾਲ ਗੱਦਾਰੀ ਕੀਤੀ ਹੈ। ਮੈਂ ਅੱਜ ਲੋਕਾਂ ਨੂੰ ਕਹੂੰਗਾ, ਤਿਆਰੀ ਰੱਖੋ, ਲੜਨਾ ਪੈਣਾ ਹੈ। ਜਿਵੇਂ ਸਾਡੀ ਯੂਨੀਵਰਸਿਟੀ ਖੋਹ ਰਹੇ ਨੇ, ਉਵੇਂ ਚੰਡੀਗੜ੍ਹ ਵੀ ਖੋਹ ਰਹੇ ਨੇ ਇਹ, ਔਰ ਆਪਦਾ ਹੱਕ। ਔਰ ਮੈਨੂੰ ਇੱਕ ਸਭ ਤੋਂ ਵੱਡੀ ਗੱਲ ਹੈ, ਜਿਹੜੀ ਸਰਕਾਰ ਅਸੀਂ ਚੁਣ ਕੇ ਬਹਾਈ ਹੈ, ਉਹਦਾ ਕੀ ਸਟੈਂਡ ਹੈ?
ਕੀ اوہ اج ਅਨੰਦਪੁਰ ਸਾਹਿਬ ਦੇ ਸੈਸ਼ਨ ਦੇ ਵਿੱਚ ਕਹਿ ਨਹੀਂ ਸਕਦੇ ਸੀ ਕਿ ਅੱਜ ਅਸੀਂ ਸਾਰੀਆਂ ਪਾਰਟੀਆਂ ਦੇ ਲੋਕ ਇੱਥੋਂ ਇੱਕ ਮੈਸੇਜ, ਜਿਵੇਂ ਸਾਨੂੰ ਵਾਰ-ਵਾਰ ਮੈਸੇਜ ਦਿੱਤਾ ਜਾਂਦਾ ਸੈਂਟਰ ਵੱਲੋਂ, ਇਹ ਇੱਕ ਪੰਜਾਬ ਦੇ ਵੱਲੋਂ ਇਕੱਠਾ ਮੈਸੇਜ ਸੈਸ਼ਨ ਦੇ ਰਾਹੀਂ ਨਹੀਂ ਦੇ ਸਕਦੇ ਸੀ ਕਿ ਜੇ ਤੁਸੀਂ ਇਹੋ ਜਿਹਾ ਫੈਸਲਾ ਲਿਆ ਤਾਂ ਪੰਜਾਬ ਸਰਕਾਰ ਇੱਕ ਐਗਜ਼ੀਕਿਊਟਿਵ ਆਰਡਰ ਪਾਸ ਕਰੂਗੀ, ਜਿਹਦੇ ਤਹਿਤ ਕੋਈ ਵੀ ਚੀਜ਼, ਕੇਂਦਰੀ ਏਜੰਸੀਆਂ ਜਾਂ ਕੇਂਦਰੀ ਚੀਜ਼ਾਂ ਪੰਜਾਬ 'ਚ ਦਾਖਲ ਨਹੀਂ ਹੋਣ ਦਿੱਤੀਆਂ ਜਾਣਗੀਆਂ, ਜੇ ਤੁਸੀਂ ਸਾਡਾ ਚੰਡੀਗੜ੍ਹ ਖੋਹਿਆ ਤਾਂ? ਕੀ ਇਹ ਮੈਸੇਜ ਤੁਸੀਂ ਨਹੀਂ ਦੇ ਸਕਦੇ ਸੀ? ਉਹਨਾਂ ਨੂੰ ਕੰਨ ਹੋ ਜਾਂਦਾ ਏ ਜੋ ਹਰ ਵਾਰੀ ਸਾਨੂੰ ਟੈਸਟ ਕਰਕੇ ਵੇਂਹਦੇ ਨੇ, ਵੇਂਹਦੇ ਨੇ ਕਿ ਸਾਡੀ ਤੜ ਹੈ ਕਿ ਨਹੀਂ ਹੈ। ਪਰ ਨਾ, ਤੁਸੀਂ ਤਾਂ ਮਿਲੇ ਹੋਏ ਹੋ, ਗੱਦਾਰ ਹੋ ਇੱਕ ਨੰਬਰ ਦੇ। ਔਰ ਤੁਸੀਂ ਨਹੀਂ, ਇਦੂੰ ਪਹਿਲਾਂ ਵਾਲੇ ਵੀ, ਉਦੂੰ ਪਹਿਲਾਂ ਵਾਲੇ ਵੀ, ਕਿਉਂਕਿ ਇਹ ਕਰਤੂਤਾਂ ਇਹਨਾਂ ਨੇ ਕੀਤੀਆਂ। ਕਿਉਂ ਨਹੀਂ ਉਹੀ ਕਾਂਗਰਸ ਹੈਦਰਾਬਾਦ ਨੂੰ ਦੇ ਸਕਦੀ ਹੈ ਤੇਲੰਗਾਨਾ ਨੂੰ? ਉਹੀ ਕਾਂਗਰਸ ਵੇਲੇ ਪੰਜਾਬ ਤੇ ਹਰਿਆਣਾ ਤੇ ਹਿਮਾਚਲ ਬਣੇ ਨੇ, ਕਿਉਂ ਨਹੀਂ ਉਹ ਦਿੱਤਾ ਜਾ ਰਿਹਾ? ਉਹ ਚੰਡੀਗੜ੍ਹ ਹਾਲ ਤੀਕ ਕਿਉਂ ਨਹੀਂ ਦਿੱਤਾ ਪੰਜਾਬ ਨੂੰ, ਜਿਹੜਾ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ, ਪੰਜਾਬ ਦਾ ਪਾਣੀ ਜਾਂਦਾ ਉੱਥੇ, ਈਵਨ ਉਹਨਾਂ ਦਾ ਸੀਵਰੇਜ ਵੀ ਪੰਜਾਬ ਚ ਆਉਂਦਾ ਹੈ, ਜਿਹੜਾ ਸੀ ਪੰਜਾਬ ਲਈ, ਬਣਿਆ ਹੀ ਪੰਜਾਬ ਲਈ ਸੀ। ਸਾਡੀ ਯੂਨੀਵਰਸਿਟੀ ਖੋਹ ਕੇ ਲੈ ਚੱਲੇ ਨੇ। ਕਦੋਂ ਦਾ, ਮੈਨੂੰ ਦੱਸੋਗੇ ਇਹ ਜਿਹੜਾ ਫੈਸਲਾ, ਜਿਹੜਾ ਸ਼ਡਿਊਲ ਰਜਿਸਟਰਾਰ ਕਰ ਸਕਦਾ ਹੈ ਯੂਨੀਵਰਸਿਟੀ ਦਾ, ਹਾਲ ਤੀਕ ਉਹ ਸ਼ਡਿਊਲ ਅਨਾਉਂਸ ਕਿਉਂ ਨਹੀਂ ਹੋ ਰਿਹਾ? ਕੀ ਵੇਖ ਰਹੇ ਨੇ ਇਹ? ਔਰ ਕੌਣ ਆ ਉਹਦੇ ਚ ਸਟੇਕ ਹੋਲਡਰ? ਕਿਉਂਕਿ ਹਰਿਆਣਾ ਵਿਡਰਾਅ ਕਰ ਗਿਆ ਹੈ 73 ਦੇ ਵਿੱਚ, ਹਿਮਾਚਲ ਉਦੋਂ ਵੀ ਪਹਿਲਾਂ ਉਹਨਾਂ ਦੇ ਕਾਲਜਸ ਬਾਹਰ ਚਲੇ ਗਏ, ਪੰਜਾਬ ਦਾ 200 ਕਾਲਜ ਉਹਦੇ ਵਿੱਚ ਸ਼ਾਮਲ ਹੈ ਸਿਰਫ। ਤਾਂ ਉਹ ਯੂਨੀਵਰਸਿਟੀ ਜਿਹੜੀ ਕਿ ਹੈ ਹੀ ਪੰਜਾਬ ਦੀ, ਦੇ ਕਿਉਂ ਨਹੀਂ ਰਹੇ? ਹਾਂ ਕਿ ਜੀ ਅਸੀਂ ਇਹ 300 ਕਰੋੜ ਰੁਪਇਆ ਲਾਉਣੇ ਆ। ਬਨਾਰਸ ਯੂਨੀਵਰਸਿਟੀ ਨੂੰ ਤਾਂ ਤੁਸੀਂ 1200 ਕਰੋੜ ਦਿੰਦੇ ਹੋ, ਬਲਕਿ ਇਦੂੰ ਵੀ ਜ਼ਿਆਦਾ, ਹੋਰ ਪਤਾ ਨਹੀਂ ਕਿੰਨੀਆਂ ਯੂਨੀਵਰਸਿਟੀਆਂ ਨੇ, ਤੇ ਇੱਥੇ 300 ਕਰੋੜ ਦੇ ਕੇ ਚੁੱਭ ਰਿਹਾ ਤੁਹਾਨੂੰ। ਕੀ ਸਾਡੀਆਂ ਕਾਲਜਸ ਦੀਆਂ ਫੀਸਸ ਨਹੀਂ ਆਉਂਦੀਆਂ ਗੀਆਂ ਉਹਨੂੰ ਸੰਭਾਲਣ ਲਈ? ਔਰ ਵੈਸੇ ਵੀ ਵਿੱਦਿਅਕ ਅਦਾਰਿਆਂ 'ਚ ਕੀਤਾ ਨਹੀਂ ਜਾਂਦਾ ਗਾ। ਪਰ ਛੱਡੋ, ਮੈਂ ਪੰਜਾਬ ਗਵਰਨਮੈਂਟ ਨੂੰ ਕਹੂੰਗਾ, ਜੇ ਤੁਹਾਡਾ ਐਕਸਪੈਂਡੀਚਰ 1,50,000 ਕਰੋੜ ਹੈ ਤੇ 300 ਕਰੋੜ ਨਹੀਂ ਦੇ ਸਕਦੇ ਯੂਨੀਵਰਸਿਟੀ ਲਈ? ਇੱਕ ਪਾਸੇ ਕਹਿ ਰਹੇ ਹੋ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇ ਕੇ 12,000 ਕਰੋੜ ਰੁਪਇਆ ਦੇਵਾਂਗੇ ਸਾਲ ਦਾ। 20,000 ਕਰੋੜ ਦੀ ਤੁਸੀਂ ਕਰਪਸ਼ਨ ਕਰ ਰਹੇ ਹੋ ਰੇਤ ਦੇ ਵਿੱਚ, ਜਿਹੜੇ ਇਦੂੰ ਪਹਿਲਾਂ ਵੀ ਕਰ ਰਹੇ ਸੀ, ਉਦੂੰ ਪਹਿਲਾਂ ਵੀ ਕਰ ਰਹੇ ਸੀ। ਤੇ ਯੂਨੀਵਰਸਿਟੀ ਜੋ ਪੰਜਾਬ ਦੀ ਧਰੋਹਰ ਹੈ, ਸਭ ਤੋਂ ਪੁਰਾਣੀ ਯੂਨੀਵਰਸਿਟੀ ਪੰਜਾਬ ਦੀ ਤੇ ਹਿੰਦੁਸਤਾਨ ਦੀਆਂ ਵੀ ਪੁਰਾਣੀਆਂ ਚ 1882 ਦੀ, ਉਹ ਦੇ ਦੂੰਗੇ। ਬੜਾ ਸੋਚਣ ਵਾਲੀਆਂ ਗੱਲਾਂ ਨੇ। ਜਦੋਂ ਤੁਹਾਡਾ ਲਾਣੇਦਾਰ ਤੁਹਾਨੂੰ ਵੇਚਣ ਲੱਗ ਜੇ ਤਾਂ ਉਸ ਘਰ ਦਾ ਕੀ ਹਾਲ ਹੁੰਦਾ ਹੈ। ਬਦਕਿਸਮਤੀ ਨਾਲ ਆਜ਼ਾਦੀ ਤੋਂ ਬਾਅਦ ਜੋ ਵੀ ਪੰਜਾਬ ਦਾ ਲਾਣੇਦਾਰ ਬਣਿਆ ਜਾਂ ਕਹਿ ਲਓ ਚੀਫ ਮਿਨਿਸਟਰ ਬਣਿਆ ਜਾਂ ਜਿਨ੍ਹਾਂ ਦੀ ਸਰਕਾਰ ਬਣੀ ਹੈ, ਉਹਨਾਂ ਨੇ ਸਿਵਾਏ ਪੰਜਾਬ ਨੂੰ ਵੇਚਣ ਤੋਂ ਸਿਵਾ ਕੱਖ ਨਹੀਂ ਕੀਤਾ। ਵਰਨਾ ਇੰਨੀਆਂ ਦਿੱਕਤਾਂ, ਇੱਕ ਨੰਬਰ ਦਾ ਸੂਬਾ ਸਭ ਤੋਂ ਮਗਰ ਚਲਿਆ ਗਿਆ, 160 MAF ਪਾਣੀ 11 ਰਹਿ ਗਿਆ, ਇੱਕੋ ਵਾਹਿਦ ਸੂਬਾ ਜਿਹਦੀ ਆਪਦੀ ਰਾਜਧਾਨੀ ਨਹੀਂ ਗੀ।
ایہہ ساڈی ٹریجڈی ہے۔ پر میں کہوں گا لوکاں نوں، جیہنوں اگے بہاؤنے ہو نا، اوہ وفادار ہونا چاہیدا ہے۔ تسیں کس خطے نوں بلانگ کردے ہو، جس خطے دی تقدیر ਦਸਵੀਂ ਪਾਤਸ਼ਾਹੀ ਨੇ ਜਦੋਂ ਅਨੰਦਪੁਰ ਸਾਹਿਬ ਜਾ ਕੇ ਖਾਲਸਾ ਪੰਥ ਸਾਜਿਆ ਸੀ ਨਾ, ਤੇ ਪਤਾ ਕੀ ਇਹ ਸਰਬੰਸ ਵਾਰਤਾ ਉਹਨਾਂ ਨੇ। ਇਹ ਹੈ ਸਾਡੀ ਰੀਤ ਰਵਾਇਤ, ਸਾਡੀਆਂ ਉਹ ਸ਼ਹਾਦਤਾਂ ਜਾਂ ਸਾਡੇ ਪੂਰਵਜਾਂ ਦੇ ਉਹ ਵਡੇ ਕਾਰਨਾਮੇ ਜਿਨ੍ਹਾਂ ਨੂੰ ਦੁਨੀਆ ਮੰਨਦੀ ਹੈ। ਤੇ ਅੱਜ ਅਸੀਂ ਕੌਣ ਅੱਗੇ ਲਾਏ ਹੋਏ ਨੇ? ਕੀ ਤੁਹਾਨੂੰ ਵੋਟ ਪਾਉਣ ਵੇਲੇ ਸਮਝ ਨਹੀਂ ਆਉਂਦੀ ਕਿ ਜਿਹੜੇ ਬੰਦੇ ਤੁਹਾਡਾ ਸੌਦਾ ਕਰ ਰਹੇ ਨੇ ਖੁਦ ਅੱਜ ਕਿਵੇਂ ਕੋਈ ਸ਼ਰਾਬੀ ਬੰਦਾ ਵੇਚਣ ਲੱਗ ਜਾਂਦਾ ਨਾ ਘਰ ਦੀ ਜਾਇਦਾਦ, ਪੰਜਾਬ ਗੌਰਮੈਂਟ ਤੁਹਾਡੀਆਂ ਜਾਇਦਾਦਾਂ ਵੇਂਹਦੀ ਫਿਰਦੀ ਹੈ ਕਿ ਵੇਚਾਂ ਕਿਹਨੂੰ। ਕਿਤੇ ਪੰਜਾਬ ਯੂਨੀਵਰਸਿਟੀ, ਉਹਦਾ, ਹਾਂ, ਪੰਜਾਬ ਯੂਨੀਵਰਸਿਟੀ ਦੀ ਜ਼ਮੀਨ ਤੇ ਵੀ ਨਜ਼ਰ ਆ ਕੇਂਦਰ ਵਾਲਿਆਂ ਦੀ। ਔਰ ਇਹਨਾਂ ਦੀ ਨਜ਼ਰ ਕਿਹਦੇ ਤੇ ਆ? ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ 1260 ਕਿੱਲੇ, ਪੰਜਾਬ ਐਗਰੋ ਦੀ 300 ਕਿੱਲਾ, ਬਾਗਬਾਨੀ ਦੀ 74 ਕੇ 76 ਕਿੱਲੇ, ਆਹ ਇੱਕ 11 ਫੇਜ਼ ਦੀ 12 ਕਿੱਲੇ ਮੰਡੀ ਲਈ ਸੀਗੀ ਜੋ। ਔਰ ਹੋਰ ਆਹ ਕੰਢੀ ਏਰੀਆ ਵਾਲੀ ਕੀ ਸਕੀਮ ਹੈ? ਸਿਰਫ ਫਾਰਮ ਹਾਊਸ ਕਿੱਥੇ ਕੱਟੇ ਜਾਣਗੇ ਜੋ ਐਨਵਾਇਰਮੈਂਟ ਦਾ ਧੱਜੀਆਂ ਉਡਾਉਣਗੇ, ਜਿਵੇਂ ਪਹਿਲਾਂ ਬਣੇ ਹੋਏ ਆ ਕਰਪਟ ਪੋਲੀਟੀਸ਼ੀਅਨਾਂ, ਬਿਊਰੋਕਰੈਟਸ ਤੇ ਪੁਲਿਸ ਵਾਲਿਆਂ ਦੇ, ਉਵੇਂ ਹੀ ਇੱਕ ਨਵੀਂ ਰੀਤ ਚਲਾਉਣੀ ਹੈ, ਕਰਕੇ ਵਿਖਾਇਓ ਜੀ। ਔਰ ਸਾਨੂੰ ਡਿਟੇਨ ਕੀਤਾ ਜਾ ਰਿਹਾ, ਕਿਉਂ? ਕਿਉਂਕਿ ਤੁਸੀਂ ਸੱਚ ਨਾ ਬੋਲੋ, ਤੁਸੀਂ ਇਹਨਾਂ ਨੂੰ ਇਹਨਾਂ ਦਾ ਆਈਨਾ ਨਾ ਵਿਖਾਓ, ਸ਼ੀਸ਼ਾ ਨਾ ਵਿਖਾਓ ਕਿ ਜੇ ਕਰਨਾ ਨਾ ਪਾਰਲੀਮੈਂਟ, ਅਸੈਂਬਲੀ 'ਚ, ਤਾਂ ਕੁਛ ਇਹੋ ਜਿਹਾ ਕੰਮ ਕਰ ਲਓ ਜਿਹੜਾ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਹੈ। ਤੁਸੀਂ ਕਹਿ ਰਹੇ ਹੋ ਨਾ 1000 ਰੁਪਈਆ, ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ। ਅਸੀਂ ਆਹਨੇ ਆ ਕਿ ਰੇਤ ਫ੍ਰੀ ਕਰ ਦਿਓ, ਕਿਉਂਕਿ ਅੱਜ ਟਰਾਲੀ ਲੈਣੀ ਹੈ ਤਾਂ 12,000 ਦੀ ਮਿਲਦੀ ਹੈ ਇੱਕ ਟਰਾਲੀ ਰੇਤੇ ਦੀ, ਤੇ 25,000 ਦਾ ਇੱਕ ਟਿੱਪਰ। ਜੇ ਕਿਸੇ ਦੇ ਦੋ ਟਿੱਪਰ ਅਸੀਂ ਫ੍ਰੀ ਕਰਾ ਦਈਏ, ਤਾਂ ਜਿਹੜਾ ਤੁਸੀਂ 1000 ਦਿਓਗੇ ਨਾ, ਜੇ 5 ਸਾਲ ਵੀ ਦਿੰਦੇ, ਤਾਂ ਉਦੋਂ ਜ਼ਿਆਦਾ ਮਹਿੰਗੇ ਦੋ ਟਿੱਪਰ ਨੇ। ਔਰ ਇਹ ਉਹ ਪਾਲਿਸੀ ਅਸੀਂ ਕਹਿ ਰਹੇ ਹਾਂ ਕਿ ਰੇਤ ਫ੍ਰੀ ਕਰ ਦਿਓ, ਔਰ ਜਦੋਂ ਨਕਸ਼ੇ ਪਾਸ ਕਰਦੇ ਹੋ, ਉਦੋਂ ਇੱਕ ਮਿਨੀਮਮ ਟੈਕਸ ਲੈ ਲਓ, ਮਿਨੀਮਮ, ਉਹ ਵੀ ਜੋ ਅਮੀਰ ਤਬਕਾ ਹੈ, ਜਿਹਦੇ ਵਿੱਚ ਤਿੰਨ ਸਲੈਬ ਬਣਾ ਦਿਓ, ਇੰਡਸਟਰੀ, ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ, ਉਹ ਵੀ 5000 ਸਕੁਏਅਰ ਫੁੱਟ ਫ੍ਰੀ ਕਰ ਦਿਓ। ਔਰ ਤੁਹਾਡੀ ਰੈਵਨਿਊ ਵੀ ਸੱਤ ਗੁਣਾ ਵੱਧ ਜੂ, ਰੇਤ ਵੀ ਮੁਫਤ ਮਿਲੂ ਤੇ ਨਾਲ ਨਾਲ ਕੁਦਰਤੀ ਘਾਣ ਵੀ ਰੁਕ ਜੂ। ਕਿਉਂ ਨਹੀਂ ਕਰਦੇ? ਇਸ ਲਈ ਨਹੀਂ ਕਰਦੇ ਕਿਉਂਕਿ ਤੁਹਾਡੀ ਜੇਬ 'ਚ 20,000 ਕਰੋੜ ਦੀ ਕਰਪਸ਼ਨ ਪੈ ਰਹੀ ਹੈ। ਔਰ ਇਹ ਮੈਂ ਨਹੀਂ ਕਹਿ ਰਿਹਾ, ਤੁਹਾਡੇ ਕਨਵੀਨਰ ਨੇ ਕਿਹਾ ਸੀ, ਨਹੀਂ ਤਾਂ ਉਹਦੇ ਬਿਆਨ ਕੱਢ ਕੇ ਵੇਖ ਲਓ।
ਔਰ ਇਦੂੰ ਪਹਿਲਾਂ ਆਹ ਕਾਂਗਰਸੀ ਖਾ ਰਹੇ ਸੀ ਉਹੀ ਪੈਸਾ, ਉਦੂੰ ਪਹਿਲਾਂ ਅਕਾਲੀ ਤੇ ਬੀਜੇਪੀ ਖਾ ਰਹੇ ਸੀ। ਨਹੀਂ ਤਾਂ ਤੁਸੀਂ ਰੇਤ ਇਸੇ ਲਈ ਮੁੱਲ ਦੀ ਕੀਤੀ ਸੀ ਨਾ ਕਿ ਰੈਵਨਿਊ ਵਧਾਵਾਂਗੇ, ਤੇ ਰੈਵਨਿਊ ਕਿੰਨਾ ਹੋਇਆ ਪਿਛਲੇ ਸਾਲ ਦਾ? 288 ਕਰੋੜ। ਕਿੱਧਰ ਗਿਆ ਬਾਕੀ ਪੈਸਾ? ਦੱਸੂਗੇ? ਇਹ ਮੰਗਾਂ ਅਸੀਂ ਉਦਣ ਜੋ ਅਸੀਂ ਆਪਦਾ ਇੱਕ ਆਰਟੀਫਿਸ਼ੀਅਲ ਕਹਿ ਲਓ ਜਾਂ ਮੌਕ ਜਿਹੜਾ ਸੈਸ਼ਨ ਕ੍ਰੀਏਟ ਕੀਤਾ ਸੀ, ਉਹਦੇ ਵਿੱਚ ਰੱਖੀਆਂ ਸੀ ਕਿ ਆਹ ਡਿਮਾਂਡਸ ਨੇ, ਆਹ ਉਹਨਾਂ ਦਾ ਹੱਲ ਹੈ, ਆਹ ਬਿੱਲ ਤੁਸੀਂ ਪਾਸ ਕਰ ਸਕਦੇ ਹੋ ਔਰ ਇਹ ਸਿਰਫ ਸਟੇਟ ਦੇ ਅਧਿਕਾਰ 'ਚ ਹੈ। ਕਿਉਂ ਨਹੀਂ ਕਰ ਰਹੇ? ਦੱਸੂਗੇ? ਮੈਂ ਨਾਲ ਦੀ ਨਾਲ ਮੈਂ ਲੋਕਾਂ ਨੂੰ ਕਹੂੰਗਾ, ਕੋਈ ਵੀ ਪ੍ਰਾਈਵੇਟ ਇੰਡੀਵਿਜੂਅਲ ਪਾਰਟੀ ਕਰਪਟ ਹੋ ਸਕਦੀ, ਚੋਰ ਹੋ ਸਕਦੇ ਨੇ, ਪਰ ਜਿਨ੍ਹਾਂ ਦਾ ਘਰ ਲੁੱਟਿਆ ਜਾ ਰਿਹਾ ਹੈ, ਉਹ ਨਹੀਂ ਬੋਲਣਗੇ? ਤੁਸੀਂ ਨਹੀਂ ਬੋਲੋਗੇ? ਔਰ ਬੋਲਣਾ ਕੀ ਆ, ਕੋਈ ਡਾਂਗ ਨਹੀਂ ਮਾਰਨੀ ਗੀ। ਆਹ ਤੁਹਾਡੇ ਸਾਹਮਣੇ ਉਦਾਹਰਣ ਹੈ, ਜਿਨ੍ਹਾਂ ਦੇਸ਼ਾਂ 'ਚ 50-50 ਲੱਖ ਰੁਪਈਆ ਦੇ ਕੇ ਜਾ ਰਹੇ ਹੋ, ਉਹਨਾਂ ਦੇਸ਼ਾਂ 'ਚ ਇੱਕੋ ਕੰਮ ਹੁੰਦਾ ਹੈ ਕਿ ਪਾਲਿਸੀਜ਼ ਦੇ ਉੱਤੇ ਵੋਟ ਪਾਈ ਜਾਂਦੀ ਹੈ ਕਿ ਤੁਹਾਡੇ ਮੁੱਦੇ ਕੀ ਨੇ, ਨੀਤੀ ਕੀ ਹੈ, ਉਹਦਾ ਰੋਡ ਮੈਪ ਕੀ ਹੈ, ਉਹਨੂੰ ਐਕਸਪਲੇਨ ਕਰੋ ਡਿਟੇਲ ਦੇ ਵਿੱਚ। ਦੂਜੀ ਪਾਰਟੀ ਕਾਊਂਟਰ ਕਰੂਗੀ। ਇਹਨਾਂ ਦੇ ਉੱਤੇ ਵੋਟ ਪੈਂਦੀ ਹੈ, ਉਹ ਬੰਦੇ ਬਣਦੇ ਨੇ। ਅੱਜ ਉਹ ਦੇਸ਼ ਜੋ ਕੁਦਰਤੀ ਤੌਰ ਤੇ, ਜ਼ਮੀਨੀ ਤੌਰ ਤੇ, ਪੌਣ ਪਾਣੀ ਤੌਰ ਤੇ, ਮੌਸਮ ਦੇ ਹਿਸਾਬ ਨਾਲ ਸਾਥੋਂ ਕਿਤੇ ਪਿੱਛੇ ਨੇ, ਪਰ ਕਿਤੇ ਅੱਗੇ ਨਿਕਲ ਗਏ ਨੇ, ਸਿਰਫ ਇੰਨੀ ਕੁ ਗੱਲ ਪਿੱਛੇ। ਕੀ ਤੁਸੀਂ ਨਹੀਂ ਇਹ ਸੋਚ ਸਕਦੇ? ਮੈਂ ਕਾਂਗਰਸੀ, ਮੈਂ ਅਕਾਲੀ, ਮੈਂ ਬੀਜੇਪੀ, ਮੈਂ ਫਲਾਨਾ, ਮੈਂ ਫਲਾਨਾ, ਮੈਂ ਜੱਟ, ਮੈਂ ਦਲਿਤ, ਮੈਂ ਸਿੱਖ, ਮੈਂ ਹਿੰਦੂ, ਮੈਂ ਬ੍ਰਾਹਮਣ, ਮੈਂ ਸ਼ੂਦਰ, ਬਸ ਕਰ ਦਿਓ ਸਤਿਆਨਾਸ਼। ਇੱਕ ਇਨਸਾਨ ਬਣ ਕੇ, ਪੰਜਾਬੀ ਬਣ ਕੇ ਪੰਜਾਬ ਲਈ ਵੋਟ ਨਹੀਂ ਪਾ ਸਕਦੇ ਪਾਲਿਸੀਆਂ ਦੇ ਉੱਤੇ? ਮੈਂ ਤੁਹਾਨੂੰ ਲਿਖ ਕੇ ਦਿੰਨਾ, ਫਿਰ ਨੰਬਰ 1 ਸੂਬਾ ਬਣੂ ਤੇ ਸਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਣੀ। ਇਹੋ ਜਿਹੇ ਬਕਵਾਸ ਚੀਜ਼ਾਂ ਨਹੀਂ ਹੋਣਗੀਆਂ। ਆਖਰ ਤੇ ਇੱਕੋ ਗੱਲ ਕਹੂੰਗਾ, ਜੇ ਚੰਡੀਗੜ੍ਹ ਨੂੰ ਬਚਾਉਣਾ ਹੈ, ਜੇ ਯੂਨੀਵਰਸਿਟੀ ਨੂੰ ਬਚਾਉਣਾ ਹੈ ਔਰ ਅਬਵ ਆਲ ਜੇ ਪੰਜਾਬ ਨੂੰ ਬਚਾਉਣਾ ਹੈ, ਇਸ ਧਰਤੀ ਨੂੰ ਬਚਾਉਣਾ ਹੈ, ਜਿਹਦੇ ਲਈ ਸਾਡੇ ਬਜ਼ੁਰਗਾਂ ਨੇ, ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ, ਸਰਬੰਸ ਵਾਰ ਤੇ, ਤਾਂ ਇਕੱਠੇ ਹੋ ਜਾਓ, ਆਪਦੇ ਮੁੱਦੇ ਕਲੀਅਰ ਕਰੋ ਔਰ ਉਹਨਾਂ ਤੇ ਪਹਿਰਾ ਦਿਓ। ਸਾਡੇ ਪੂਰਵਜ ਤਾਂ ਕੁਰਬਾਨੀਆਂ ਕਰ ਗਏ, ਉਹਨਾਂ ਨੇ ਤੁਹਾਨੂੰ ਇੱਕ ਧਰਤੀ ਵੀ ਸੌਂਪਤੀ, ਤੁਸੀਂ ਉਹਨੂੰ ਹੱਥੋਂ ਕੱਢ ਰਹੇ ਆ। ਜਿਵੇਂ ਚੰਡੀਗੜ੍ਹ 'ਚ ਸਾਡੀ ਪਾਪੂਲੇਸ਼ਨ ਕਿੰਨੀ ਰਹਿ ਗਈ ਹੈ, ਹੁਣ ਉਹ ਡੈਮੋਗ੍ਰਾਫੀ ਦੇ ਹਿਸਾਬ ਨਾਲ ਫੈਸਲਾ ਲੈਣਗੇ। ਜੇ ਉਹਦੇ ਲਈ ਲੜ ਸਕਦੇ ਹੈ ਤਾਂ ਜਦੋਂ ਉਹਨੂੰ ਘਟਾਇਆ ਜਾ ਰਿਹਾ, ਉਹਦੇ ਲਈ ਬੋਲ ਨਹੀਂ ਸਕਦੇ? ਕੀ ਅੱਜ ਉਹ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਨਾ ਚਾਹੀਦਾ, ਜਿਹਦੇ ਨਾਲ ਆਪਾਂ ਬਾਕੀ ਪੰਜਾਬ 'ਚ ਇਸ ਗੱਲ ਨੂੰ ਬਚਾ ਸਕਦੇ ਹਾਂ? ਬੋਲੋ, ਨਹੀਂ ਤਾਂ ਗਿਆ ਸਾਰਾ ਕੁਝ। 3 ਸਾਲ ਹੈ, ਮੈਂ ਤੁਹਾਨੂੰ ਕਹਿ ਰਿਹਾ ਗਿਣ ਕੇ, ਤੁਸੀਂ ਫਾਈਨੈਂਸ਼ੀਅਲੀ ਬਰਬਾਦ ਹੋ ਚੁੱਕੇ ਹੋ, ਸੋਸ਼ਲੀ ਬਰਬਾਦ ਹੋ ਚੁੱਕੇ ਹੋ। ਜਿਹੜਾ ਬਚਿਆ ਖੁਚਿਆ ਪਾਣੀ ਹੈ, ਉਹ ਕਾਲਾ ਹੋ ਚੁੱਕਿਆ ਹੈ, ਹਵਾ ਦੂਸ਼ਿਤ ਹੋ ਚੁੱਕੀ ਹੈ, ਕਾਸੇ ਜੋਗੇ ਨਹੀਂ। ਸਾਡੇ ਸਿਰ ਕਰਜ਼ਾ ਸਭ ਤੋਂ ਜ਼ਿਆਦਾ ਹੈ।
ਬੈਂਕ ਤੌਰ ਤੇ ਜਾਂ ਕਹਿ ਲਓ ਤੁਸੀਂ ਸਰਕਾਰੀ ਤੌਰ ਤੇ ਅਸੀਂ ਫੇਲ ਸਟੇਟ ਹੋਣ ਵਾਲੇ ਹਾਂ। ਜੇ ਕੁਝ ਕਰੀਦਾ ਤਾਂ ਕਰ ਲਓ। ਔਰ ਕਰਨਾ ਕੀ ਹੈ? ਮੁੱਦਿਆਂ ਦੇ ਉੱਤੇ ਰਾਜਨੀਤੀ, ਪਾਲਿਸੀਆਂ ਦੇ ਹਿਸਾਬ ਨਾਲ ਵੋਟ ਪਾਉਣੀ ਹੈ, ਐਫੀਡੇਵਿਟ ਲੈਣਾ ਹੈ, ਨਹੀਂ ਤਾਂ ਗਏ।